ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, CM ਬਾਦਲ ਦੇ ਮੰਚ ਤੇ ਜੁੱਤੀ ਸੁੱਟਣ ਵਾਲੇ ਬਿਕਰਮ ਸਿੰਘ ਨੂੰ ਆਮ ਆਦਮੀ ਪਾਰਟੀ ਵੱਲੋਂ ਵਕੀਲ ਮੁਹੱਈਆ ਕਰਵਾਇਆ ਜਾਏਗਾ। 15 ਅਗਸਤ ਨੂੰ ਈਸੜੂ ਵਿਖੇ ਸਿਆਸੀ ਕਾਨਫਰੰਸ ਹੋ ਰਹੀ ਸੀ ਅਤੇ ਮੁੱਖ ਮੰਤਰੀ PRAKASH SINGH BADAL ਤੇ ਮੰਚ ਤੇ ਜੁੱਤੀ ਸੁੱਟੀ ਗਈ ਸੀ ਤੇ ਹੁਣ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਬਿਕਰਮ ਨੂੰ ਵਕੀਲ ਮੁਹੱਈਆ ਕਰਵਾਇਆ ਜਾਵੇਗਾ। ਇਸ ਖਬਰ ਦੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਆਮ ਆਦਮੀ ਪਾਰਟੀ ਨਿੱਤਰ ਆਈ ਹੈ ਬਿਕਰਮ ਦੇ ਹਮਾਇਤ ਦੇ ਵਿੱਚ।
ਦੇਖੋ, ਇੱਕ ਪਾਸੇ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਸਾਡਾ ਵਿਕਰਮ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਵਿਕਰਮ ਦੀ ਪਤਨੀ ਨੇ ਕੱਲ ਉਹ ਵਿਕਰਮ ਦੇ ਹੀ ਫੇਸਬੁੱਕ ਦੇ ਉੱਤੇ ਕਮੈਂਟ ਪਾਇਆ ਸੀ ਕਿ ਵਿਕਰਮ ਕੰਮ ਕਰਦਾ ਰਿਹਾ ਆਮ ਆਦਮੀ ਪਾਰਟੀ ਜਾਂ ਲੋਕਾਂ ਲਈ, ਪਰ ਵਿਕਰਮ ਦੀ ਸਾਰ ਲੈਣ ਵਾਲਾ ਕੋਈ ਨਹੀਂ। ਅਸੀਂ ਇਹੀ ਸਵਾਲ ਭਗਵੰਤ ਮਾਨ ਨੂੰ ਪੁੱਛਿਆ ਤਾਂ ਭਗਵੰਤ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਿਕਰਮ ਨੂੰ ਵਕੀਲ ਦੇਗੀ, ਵਿਕਰਮ ਦਾ ਜਿਹੜਾ ਸਾਰੀ ਕਾਨੂੰਨੀ ਤੌਰ ਤੇ ਕੇਸ ਹੋਣਗੇ, ਪੂਰੀ ਪ੍ਰਕਿਰਿਆ ਹੋਏਗੀ, ਉਹਨੂੰ ਆਮ ਆਦਮੀ ਪਾਰਟੀ ਦਾ ਵਕੀਲ ਲੜੇਗਾ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਆਮ ਆਦਮੀ ਪਾਰਟੀ ਇੱਕ ਪਾਸੇ ਕਹਿੰਦੀ ਹੈ ਕਿ ਅਸੀਂ ਸਹਿਮਤ ਨਹੀਂ ਵਿਕਰਮ ਨਾਲ, ਅਸੀਂ ਵਿਕਰਮ ਸਾਡੀ ਪਾਰਟੀ ਦਾ ਬੰਦਾ ਨਹੀਂ, ਪਰ ਦੂਜੇ ਪਾਸੇ ਪਾਰਟੀ ਪੱਧਰ ਤੇ ਵਕੀਲ ਦੇਣਾ, ਵੈਸੇ ਕੋਈ ਵਕੀਲ ਦੇ ਸਕਦਾ ਕਿਉਂਕਿ ਇੱਕ ਡੈਮੋਕ੍ਰੈਟਿਕ ਤੌਰ ਦੇ ਉੱਤੇ ਰਾਈਟ ਆ ਇਹ ਵਕੀਲ ਦੇਣਾ ਇਸ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਅੰਦਰ। ਪਰ ਸਵਾਲ ਇਹ ਹੈ ਕਿ ਪਾਰਟੀ ਵੱਲੋਂ ਭਗਵੰਤ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਕੀਲ ਦੇਗੀ, ਤਾਂ ਕਿਤੇ ਨਾ ਕਿਤੇ ਜਿਹੜੇ ਮਹੇਸ਼ਇੰਦਰ ਗਰੇਵਾਲ ਐਲੀਗੇਸ਼ਨ ਲਾ ਰਹੇ ਨੇ ਕਿ ਇਸ ਪੂਰੇ ਇਨਸੀਡੈਂਟ 'ਤੇ ਇਹ ਚੀਜ਼ਾਂ ਨੇ, ਤਾਂ ਉਹਦਾ ਕਿਤੇ ਨਾ ਕਿਤੇ ਉਹ ਪੁਖਤਾ ਵੀ ਹੋ ਜਾਣੀ ਇਹਦੇ ਨਾਲ ਜਦੋਂ ਆਮ ਆਦਮੀ ਪਾਰਟੀ ਪਾਰਟੀ ਦੇ ਪੱਧਰ ਤੇ ਇਹ ਵਕੀਲ ਦੇਗੀ।
ਜੀ ਯਾਦਵਿੰਦਰ, ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ, ਜਿਵੇਂ ਤੁਸੀਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਭਗਵੰਤ ਮਾਨ ਤੇ ਇਲਜ਼ਾਮ ਲਗਾ ਰਹੀ ਹੈ, ਹੁਣ ਤਾਂ ਉਹ ਇਲਜ਼ਾਮ ਹੋਰ ਪੁਖਤਾ ਕਰਨਗੇ, ਹੋਰ ਤਿੱਖੇ ਹੋ ਜਾਣਗੇ ਉਹਨਾਂ ਦੀ ਬਿਆਨਬਾਜ਼ੀ।
ਨਹੀਂ, ਬਿਲਕੁਲ ਇਸ ਗੱਲ ਦੇ ਉੱਤੇ ਸਾਡੀ ਗੱਲ ਵੀ ਹੋਈ ਭਗਵੰਤ ਮਾਨ ਦੇ ਨਾਲ ਕਿ ਇਲਜ਼ਾਮ ਮਹੇਸ਼ਇੰਦਰ ਗਰੇਵਾਲ ਨੇ ਤੁਹਾਡੇ ਤੇ ਲਾਏ ਨੇ, ਤਾਂ ਉਹਨਾਂ ਨੇ ਕਾਫੀ ਜਿਹੜੀ ਉਹਨਾਂ ਦੇ ਖਿਲਾਫ ਬਹੁਤ ਤਿੱਖੀ ਭਾਸ਼ਾ ਵਰਤੀ, ਜੋ ਸ਼ਬਦ ਸਾਡੇ ਵੱਲੋਂ ਨਹੀਂ ਕਹੇ ਜਾ ਸਕਦੇ, ਉਹਨਾਂ ਨੇ ਤਿੱਖੀ ਭਾਸ਼ਾ ਵਰਤੀ ਮਹੇਸ਼ਇੰਦਰ ਗਰੇਵਾਲ ਲਈ। ਨਾਲ ਹੀ ਉਹਨਾਂ ਨੇ ਕਿਹਾ ਕਿ ਫੋਕੀ ਸ਼ੋਹਰਤ ਦੇ ਲਈ ਮਹੇਸ਼ਇੰਦਰ ਗਰੇਵਾਲ CM ਦੇ ਸਾਹਮਣੇ ਫੋਕੀ ਸ਼ੋਹਰਤ ਹਾਸਲ ਕਰਨਾ ਚਾਹੁੰਦੇ ਨੇ, ਇਸ ਕਰਕੇ ਉਹ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਇਸ ਤਰ੍ਹਾਂ ਦੀ ਮੇਰੇ ਖਿਲਾਫ ਐਲੀਗੇਸ਼ਨ ਲਾ ਰਹੇ ਨੇ, ਜਦੋਂ ਕਿ ਮੇਰਾ ਇਸ ਮਾਮਲੇ ਨਾਲ ਕੋਈ ਸਬੰਧ ਨਹੀਂ।